ਰੋਟੀ ਪਾਣੀ ਖਾ ਕੇ ਆਪਾਂ ਆ ਗਏ ਸੀ ਛੱਤ ਤੇ ਤਾਂ ਕਿ ਅੱਜ ਛੱਤ ਤੇ ਨਾ ਬਹੁਤ ਸੋਹਣਾ ਮੌਸਮ ਸੀ ਬਾਰਿਸ਼ ਵੀ ਕਦੋਂ ਵੀ ਆ ਸਕਦੀ ਆ ਤੇ ਠੰਡੀ ਠੰਡੀ ਹਵਾ ਚੱਲਦੀ ਪਈ ਸੀ ਤੇ ਤੋਸ਼ੀ ਕਹਿੰਦੇ ਭਾਬੇ ਆਪਾਂ ਉੱਪਰ ਚੱਲਦੇ ਆਪਾਂ ਕਿ ਚੱਲੇ ਚੱਲੇ ਸਾਰੇ ਜਾਂਦੇ ਆ ਹਨੀ ਵੀ ਆ ਗਈ ਸੀ ਹਨੀ ਆਪਣਾ ਫੋਨ ਦੇਖਦੀ ਪਈ ਆ ਤੇ ਤੋਸ਼ੀ ਨੇ ਮਹਿੰਦੀ ਲਗਵਾਨੀ ਸੀ ਕਿ ਤੋਸ਼ੀ ਅੱਕਾ ਕੜ ਦੇ ਪੈਨ ਤੇ ਮੰਮੀ ਤੋਸ਼ੀ ਦਿੰਦੀ ਨਾ ਮਹਿੰਦੀ ਕੋਲ ਦੇ ਪੈਣੀ ਤੋਸ਼ੀ ਕਹੇ ਸੀ ਮੰਮੀ ਮੇਰੇ ਮਹਿੰਦੀ ਲਗਾ ਦਿਓ ਹਰੀ ਵਾਲੀ ਹੈ ਨਾ ਤੇ ਨੇਚਰਲ ਹੁੰਦੀ ਆ ਉਹ ਹੀ ਤੈਨੂੰ ਲਗਾਣੀ ਚਾਹੀਦੀ ਆ ਤੇ ਉਹ ਦੇਖੋ ਆਪਣੇ ਨਾ ਬਹੁਤ ਜ਼ਿਆਦਾ ਉੱਥੇ ਪਿਜਨ ਬੈਠੇ ਹੋ ਦੇਖੋ ਇਹਨੇ ਰੋਜ਼ ਹੀ ਆਪਣੀ ਛੱਤ ਤੇ ਹੁੰਨੇ ਨੇ ਇੱਥੇ ਚਲੋ ਫਿਰ ਅੱਜ ਉਤਾਦਰੀ ਆ ਆਪਾਂ ਇਹਨਾਂ ਨੂੰ ਰੋਜ਼ ਬਾਜਰਾ ਪਾਣੇ ਆ ਮੋਂਟੀਆਂ ਨੇ ਜਿੱਥੇ ਸਾਡੀ ਟੈਂਕੀ ਆ ਆਪਾਂ ਇੱਥੇ ਇਹਨਾਂ ਨੂੰ ਨਾ ਰੋਜ਼ ਬਾਜਰਾ ਪਾਣੇ ਆ ਤੇ ਛੱਤ ਤੇ ਵੀ ਬਾਜਰਾ ਪਾਈਦਾ ਆ ਤੇ ਫਿਰ ਇਹ ਛੱਤ ਤੇ ਆ ਜਾਂਦੇ ਨੇ ਤੇ ਅੱਜ ਆਪਾਂ ਉੱਪਰ ਆ ਗਏ ਸੀ ਤੇ ਵਿਚਾਰੇ ਆਏ ਨੇ ਜਦੋਂ ਆਪਾਂ ਨੀਚੇ ਜਾਵਾਂਗੇ ਨਾ ਫਿਰ ਆਪਣਾ ਬਾਜਰਾ ਖਾਣਾ ਆਣਗੇ ਮੰਮੀ ਕੋਲ ਗਈ ਮਹਿੰਦੀ ਕੋਲ ਗਈ ਨਾ ਵੇਖੋ ਠੀਕ ਆਹ ਜੀ ਮੰਮੀ ਨੇ ਮਹਿੰਦੀ ਕਰ ਲਈ ਆਪਾਂ ਮੇਰੇ ਵੱੱਦੇ ਪਹਿਲੇ ਠੀਕ ਹੈ ਮਹਿੰਦੀ ਹਾਂਜੀ ਹਾਂਜੀ ਜਿਹਦੇ ਵਾਸਤੇ ਰਨ ਲਾ ਦੋ ਤਹੀ ਨਾ ਜਲਵਾਣੀ ਸਿਰ ਨੂੰ ਮਹਿੰਦੀ ਕਹਿੰਦੇ ਭਾਬੀ ਉੱਪਰ ਚੱਲਦੇ ਮੌਸਮ ਬਹੁਤ ਹੀ ਥੋੜਾ ਹੋਇਆ ਕਦੋਂ ਵੀ بارش ਆ ਸਕਦੀ ਆ ਉੱਪਰ ਨਾ ਸਾਰਾ ਦਿਹਾੜੀ ਥੱਲੇ ਬੈਠੇ ਰਹੋ ਉਹ ਮਜ਼ਾ ਆਇਤੀ ਸੀ ਨਹੀਂ ਜੋ ਵੀ ਮਤਲਬ ਕਿ ਇੰਦਾ ਵਧੀਆ ਹੁੱਲੇ ਵਿੱਚ ਹੈ ਨਾ ਤੇ ਨੇਚਰਲ ਦੀ ਹਵਾ ਵਿੱਚ ਤੇ ਇੰਨਾ ਵਧੀਆ ਰਵੇ ਧੁੱਪ ਮਾਤਾ ਨਹੀਂ ਮੈਨੂੰ ਨਹੀਂ ਤੇਜ ਬਾਰਿਸ਼ ਆਵੇ ਨਾ ਮੇਰੇ ਦਿਨ ਕਰਦੇ ਬਾਰਿਸ਼ ਵੀ ਕਿੰਨਾ ਆਈਏ ਹਾਂ ਸਿਰ ਨੂੰ ਮਿੰਦਿਲ ਵਾਕਿ ਤੇ ਨਾਲ ਲਓ ਆ ਫਿਰ ਧੋ ਲੈਣਾ ਮੈਂ ਵੀ ਵਿੱਚ ਹੀ ਧੋਵਾਂਗੀ ਫਿਰ ਉਹ ਕਹਿੰਦੇ ਸੀ ਤੇ ਛੋਟਾ ਭਰਾ ਕਹਿੰਦਾ ਮੈਨੂੰ ਲੱਗਿਆ ਚੱਲਣੀ ਆ ਹਾਂ ਤੇ ਉਹ ਮੁੱਛਾ ਤਾਂ ਲਾਦਾ ਉਹਨੇ ਕਹਿ ਰਹੇ ਇਸ ਚਲੇ ਪੂੜੀਆਂ ਨਾਲ ਬਣਾਤੇ ਆ ਤੁਸ਼ ਨਾਲ ਚਟਣੀ ਨਾਲ ਜਦੋਂ ਮੈਂ ਫਰਤ ਟਾਈਮ ਚਿੰਗੀ ਮੇਰੇ ਨਾਲੋਂ ਤੇ ਮੈਂ ਦੀ ਚੰਗੀ ਕੋ ਨਹੀਂ ਲੱਗਣੀ ਜਾਂ ਪੀੜੀ ਲੈ ਆ ਥੱਲੋ ਲਓ ਇਹ ਤਾਂ ਕਾਸ਼ੀ ਨੇ ਚਾਹ ਤੋਰ ਰੈਡੀਮੈਂਟ ਪੀੜੀ ਬਣਾ ਲਾ ਹਾਂ ਉਹ ਹੀ ਲੈ ਆ ਆਹ ਕਾਸ਼ੀ ਇੱਟਾਂ ਬਣਾ ਲੈ ਆਜੇ ਤੁਸੀਂ ਆ ਲਓ ਇਹ ਤੇ ਪੀੜੀ ਬੜੀ ਵਧੀਆ ਆ ਲਓ ਕਾਸ਼ੀ ਨੇ ਬਣਾ ਲਈ ਇੱਟਾਂ ਦੀ ਪੀੜੀ ਕੋਣ ਜਾਏ ਹੁਣ ਬਾਰ-ਬਾਰ ਆ ਮੈਂ ਨਹੀਂ ਤੇ ਗੱਲ ਦਾ ਹੁੰਦਾ ਹੁੰਦਾ ਬਾਰ-ਬਾਰ ਥੱਲੇ ਜੀ ਤੁਹਾਨੂੰ ਬੜਾ ਹਲਕਾ ਕਰ ਦੇ ਪੀੜੀ ਇੱਟਾਂ ਦੀ ਲਓ ਦਸ ਇੱਟਾਂ ਦੀ ਬੈਗ ਬੜਾ ਇੱਟਾਂ ਪੀੜੀ ਦੇਖਤ ਆ ਜੀ ਨਾ ਪਿਛਲੀ ਵਾਰ ਵੀ ਇੱਥੇ ਬੈਠ ਕੇ ਮਮਤਾ ਜੀ ਨੂੰ ਤੇਲ ਲਵਾਇਆ ਸੀ ਆਹ ਇੱਕ ਸੀ ਜਗ੍ਹਾ ਦਿੱਤੀ ਸੀ ਨਾ ਸੇਮ ਆਹੀ ਜਗ੍ਹਾ ਦਿੱਤੀ ਜਨੂਅਰੀ ਵੀ ਨਾ ਫਰਵਰੀ ਸੀ ਨਹੀਂ ਨਵੰਬਰ ਸੀਗਾ ਫਰਵਰੀ ਨੂੰ ਤਾਂ ਨਹੀਂ ਨਵੰਬਰ ਦਾ ਮਹੀਨਾ ਸੀ ਹਾਂਜੀ ਫਰਵਰੀ months ਤੇ ਉਦੋਂ ਬੜਾ ਵਧੀਆ ਮੌਸਮ ਸੀ ਹੋਵੇ ਜੀ ਹੈਨਾ ਹਾਂਜੀ ਹਾਂਜੀ ਮਮੇ ਆਹ ਸਹੀ ਤਰ੍ਹਾਂ ਲਾਣਾ ਵੀ ਮਤਰਾ ਮਿਰਤੇ ਇੱਥੇ ਨਾ ਰੰਗ ਚੜੇ ਮੱਥੇ ਨੂੰ ਮੈਂ ਕਦੇ ਮਹਿੰਦੀ ਨਹੀਂ ਲਗਾਈ ਸੀ ਅੱਜ ਫਸਟ ਵਾਰ ਲਈ ਪਹਿਲੀ ਵਾਰ ਕਿ ਪਾਦਰ ਦਾ ਕੰਮ ਸਿੱਖਿਆ ਤੁਸੀਂ ਫਸਟ ਵਾਰ ਲਈ ਆ ਨਾ ਹਾਂ ਮੈਂ ਕਦੇ ਨਹੀਂ ਹਰੀ ਮਹਿੰਦੀ ਲਗਾਇਆ ਕਰੋ ਦੂਜੀ ਨਹੀਂ ਲਗਾਨੀ ਹੈਗੀ ਹਰੀ ਲਾ ਲਿਆ ਕਰੋ ਦੂਸਰੀ ਨਾ ਲਗਾ ਲਗਾਨੀ ਮਹਿੰਦੀ ਪਤਾ ਉਹ ਥੋੜੀ ਲਾਣੀ ਆ ਪਤਾ ਕੀ ਹੈ ਥੋੜੇ ਥੋੜੇ ਹਲਕੇ ਨੂੰ ਲੈ ਦੇਖੋ ਮਹਿੰਦੀ ਲਾਲਾ ਕ ਕੀ ਆਪਣਾ ਵਾਲ ਚਿੱਟੇ ਕੱਢ ਲੈਣੇ ਉਹ ਦੂਜੀ ਲਾਲਾ ਦੇ ਕੈਮੀਕਲ ਵਾਲੇ ਤੇ ਵਾਲ ਚਿੱਟੇ ਕਰ ਦਿੰਦੇ ਉਹ ਤਾਂ ਖਰਾਬ ਕਰਦੇ ਆ ਹਾਂ ਠੰਡ ਠੰਡ ਲੱਗ ਰਿਹਾ ਮਹਿੰਦੀ ਲਗਾ ਰਹੇ ਨਾ ਤੇ ਸਿਰ ਨੂੰ ਠੰਡ ਵੀ ਚੜਨ ਵੀ ਲੱਗ ਗਈ ਹੈ ਹਾਂਜੀ ਅੱਜ ਜਦ ਮਹਿੰਦੀ ਲਉਂ ਇਹਨੇ ਠੰਡਾ ਸਿਰ ਹੋ ਜਾਂਦਾ ਮੈਂ ਕਹਿੰਦੀ ਬਾਬਾ ਜੀ ਮੀ ਪਾ ਦੋ ਮੈਂ ਮੀਤੀ ਸਿਰ ਤੋਂ ਲੈ ਤੇ ਤੂੰ ਗਾਰਾ ਤਾਜੀ ਤੂੰ ਮਹਿੰਦੀ ਤੂੰ ਗੁੱਡੀ-ਗੂਟਾ ਸਾੜਨਾ ਗੁੱਡੀ-ਗੂਟਾ ਪਟੇਗੀ ਤੇ ਆਪੇ ਮੀ ਆ ਜਾਣਾ ਮੈਂ ਉੱਥੇ ਨਾ ਮੈਂ ਨਾ ਮਤਲਬ ਕਿ ਮੀਤ ਨੂੰ ਆਣ ਨੂੰ ਵੀ ਚਰਚ ਜਾਈਦਾ ਤੇ ਸਾਥ ਵਾਲੇ ਘਰ ਹੈ ਨਹੀਂ ਛਤ ਹੈ ਹੈ ਇਹ ਉੱਤੇ ਤਾਇਆ ਦੀ ਹੋਣਾ ਦੀ ਪਰ ਮਨ ਨਹੀਂ ਕਰਦਾ ਨਾ ਜਾਣੀ ਤੇ ਬਾਤ ਬਾਹਰ ਗਿਆ ਬਈ ਤੇ ਖਲੋ ਕੇ ਨਹੀਂ ਵੇਖੀਗਾ ਕਈ ਤੇ ਨਾਂਦੇ ਪਰ ਆ ਜਾਂਦੇ ਪਰ ਤੁੰਗਾਂ ਨਹੀਂ ਲੱਗਦਾ ਨਾ ਇਦਾਂ ਆਪਣੇ ਘਰ ਚੰਗਾ ਲੱਗਦਾ ਆਪਣੀ ਛੱਤ ਤੇ ਨਾ ਲੋ ਸਿਰਫ ਆਪਣੀ ਛੱਤ ਤੇ ਨਾਂਦਾ ਛੱਤ ਹੋਵੇ ਆਪਣੇ ਕਿਰੇ ਦਾ ਬਾਹਰ ਪਾਰਸ ਤੇ ਨਾਣਾ ਤੇ ਅੱਖਾਂ ਨਹੀਂ ਲੱਗਦਾ ਨਾ ਨਹੀਂ ਇਦਾਂ ਤਾਂ ਗਲੀ ਚ ਵੀ ਨਹੀਂ ਨਾਣਾ ਚੰਗਾ ਲੱਗਦਾ ਜੇ ਆਪਣੀ ਛੱਤ ਜਾਂ ਆਪਣਾ ਵੇੜਾ ਹੋਵੇ ਹਨਾ ਸ਼ੁਕਰ ਹੈ ਗਾਇਸ਼ ਮੈਨੂੰ ਰੱਬ ਨੇ ਧੀਆਂ ਦਿੱਤੀਆਂ ਮਮਤਾ ਕੋਈ ਦਿੱਤੀ ਹੈ ਮੈਨੂੰ ਤੇ ਮਮਤਾ ਦਿੱਤੀ ਬਹੁਤ ਸੋਹਣੀ ਹੈ ਮੇਰੀਆਂ ਕੁੜੀਆਂ ਨਹੀਂ ਗਾਇਜ਼ ਮੰਮੀ ਵੀ ਗਾਇਜ਼ ਚੈਨ ਗਾਇਜ਼ ਵੀਰੇ ਨਹੀਂ ਮੈਂ ਤਾਂ ਇਹ ਕਹਿੰਦੇ ਹਰੇਕ ਘਰ ਤੇ ਨਾ ਕੁੜੀ ਜ਼ਰੂਰੀ ਕੁੜੀ ਜ਼ਰੂਰੀ ਹੋਣੀ ਚਾਹੀਦੀ। ਨਹੀਂ ਨਹੀਂ ਵਾਈ ਗਰੂ ਨੇ ਪਹਿਲੀ ਜੇਠੀ ਕੁੜੀ ਦਿੱਤੀ ਨਾ ਤੇ ਇੰਨੀ ਖੁਸ਼ੀ ਨਾ ਬਹੁਤ ਵਧੀਆ। ਨਾ ਮੈਨੂੰ ਧੀ ਦੀ ਥੋੜਾ ਰੱਖੀ ਨਾ ਮੈਨੂੰ ਪੁੱਤ ਦੀ। ਮਮਤਾ ਦੀ ਵੀ ਵੱਡੀ ਕੁੜੀ। ਹਾਂ। ਔਰ ਛੋਟਾ ਮੁੰਡਾ ਔਰ ਮੇਰੇ ਵੀ ਬੱਚੇ। ਕਿੱਥੇ ਗੱਲ ਦਾ ਕਰਤੇ ਵਾ ਨਹੀਂ ਹੈਗਾ ਹਾਏ ਮੇਰੇ ਕੋਲ ਕੁੜੀ ਨੇ ਕਿਹਦੇ ਕੁੜੀ ਵੀ ਹੋਣਾ ਬਹੁਤ ਜ਼ਰੂਰੀ ਹੈ ਮੈਂ। ਖੋ ਦਾ ਪਾਇਕ ਕੁੜੀਆਂ ਧੀਆ ਹਨਾ ਮੈਨੂੰ ਚਾਂਚੋਂਕ ਕਰਨੇ ਸੀ ਮਤਲਬ ਕਿ ਮੈਂ ਸ਼ੁਰੂ ਤੇ ਹੀ ਐਸੋ ਜਿਹੀ ਕੁੜੀ ਹੋਣੀ ਜੀ ਮੈਂ ਆਪਣੀਆਂ ਕੁੜੀਆਂ ਨਾਲ ਬਹੁਤ ਪਿਆਰ ਕਰਨੀ ਬਹੁਤ ਜ਼ਿਆਦਾ ਤੁਸੀਂ ਵੀ ਇਸਤਰੀ ਕਰਦੇ ਹੋਵੋਗੇ ਔਰ ਕਰਿਆ ਕਰੋ ਕਿਉਂਕਿ ਧੀ ਤੇ ਬਹੁਤ ਮਤਲਬ ਹੈ ਕਿ ਮੇਰੇ ਮੁੰਡੇ ਹੁਣ ਪੰਜਾਬ ਦੀ ਨਾ ਕੁੜੀ ਨਹੀਂ ਹੈਗੀ ਦੋ ਮੁੰਡੇ ਹੀ ਨੇ ਆਓ ਮੰਮੀ ਹੋਣਾ ਨੇ ਬੜਾ ਸ਼ੌਕ ਸੀ ਮੈਨੂੰ ਪੋਤਰੀਓ ਵੇਫਰ ਪੋਤਰੀਓ ਇਹਨੂੰ ਜਦੋਂ ਦੋਸ ਪੋਤਰੀ ਨੇ ਉਹ ਕਹਿੰਦੇ ਨੇ ਮੈਨੂੰ ਕਈ ਪੁੱਛੇ ਪਾਪਾ ਰੋਟੀ ਖਾ ਲਈ ਮੈਂ ਮੈਂ ਕਹਿ ਦਿੰਦੀ ਐ ਨਾ ਹਣੀ ਐ ਤੇਜਵੀਰ ਐ ਔਰੂਤ ਐ ਤੇ ਕਹਿ ਦਿੰਦੇ ਨਾ ਲਾ ਉਹ ਆਪਣੇ ਘਰ ਦੇ ਸਾਡੀਆਂ ਹੁਣ ਤੇ ਸਾਡੇ ਕੋਲ ਨਾ ਰਹਿਣ ਹਾਂ ਸਾਡੇ ਨਾਲ ਸੌਣ ਸਾਡੇ ਨਾਲ ਸੌਣ ਸਾਡੇ ਕੋਲ ਤੇ ਮੇਰਾ ਮੁੰਡਾ ਕਹਿੰਦਾ ਕਿ ਮੰਮੀ ਮੇਰੀ ਕੁੜੀ ਮੁੰਡੇ ਮੁੰਡਿਆਂ ਦਾ ਕੀ ਆ ਮੁੰਡੇ ਤੇ ਚੱਲ ਠੀਕ ਆ ਪਰ ਮੇਰੀ ਕੁੜੀ ਹੁੰਦੀ ਤੇ ਮੈਨੂੰ ਪੁੱਛਦੀ ਨਾ ਪਪਾ ਰੋਟੀ ਖਾ ਲਈ ਮੇਰੇ ਮੁੰਡਿਆਂ ਨੇ ਮੈਨੂੰ ਕਦੀ ਪੁੱਛਿਆ ਹੀ ਨਹੀਂ ਕਿ ਪਪਾ ਰੋਟੀ ਖਾ ਲਈ ਐ ਤੇ ਜੇ ਮੇਰੀ ਕੁੜੀ ਹੁੰਦੀ ਤੇ ਕਹਿੰਦੀ ਪਪਾ ਰੋਟੀ ਖਾ ਲਈ ਐ ਹਾਂ ਕੁੜੀਆਂ ਐਸੇ ਬਹੁਤ ਕਰਦੇ ਪਿਓਾਂ ਦੇ ਨਾਲ ਬਹੁਤ ਨਹੀਂ ਹੰਨੀ ਵੀ ਬਹੁਤ ਆਪਣੇ ਪਪਾ ਦੇ ਨਾਲ ਕਰਦੇ ਪਰ ਹੰਨੀ ਦੇ ਕਰਾ ظاہر ਨਹੀਂ ਕਈ ਬੱਚੇ ਕਰਦੇ ਨਾ ਵਸੇ ਆਪਣੇ ਪਪਾ ਬਿਨਾ ਰਹਿੰਦੇ ਕੋਈ ਗੱਲਾਂ ਜਿਵੇਂ ਇੱਥੇ ਵੀ ਆਏ ਹੋਏ ਐ ਨਾ ਉਹ ਵੀ ਅਪਰੂਵ ਕਰਤੀ ਆਪਣੇ ਪਪਾ ਦੀ ਗੱਲਬਾਤ ਕਰਕੇ ਕੀ ਸੋਣਾ ਇਹਨਾਂ ਨੇ ਮਮੋ ਪਪਾ ਹੁਏ ਹੁੰਦੇ ਸਾਨੂੰ ਲੈਣ ਆਉਂਦੇ ਤੇ ਇਦਾਂ ਅੱਛਾ ਲੱਗਦਾ ਏ ਪਰ ਉਹਨਾਂ ਦੀ ਮਜਬੂਰੀ ਐ ਤੁਹਾਨੂੰ ਲੈਣ ਨਹੀਂ ਆ ਪਾਏ ਤੁਹਾਨੂੰ ਪਤਾ ਹੀ ਹੈ ਸਾਡੇ ਘਰ ਦੀ ਸਿਚੁਏਸ਼ਨ ਅੱਜਕੱਲ ਕੀ ਚੱਲਦੀ ਆ ਡੈਡੀ ਕੋ ਵੀ ਹੋਣਾ ਜ਼ਰੂਰੀ ਆ ਦੋ ਬੰਦੇ ਤੇ ਹਮੇਸ਼ਾ ਚਾਹੀਦੇ ਹੀ ਰਹਿੰਦੇ ਆ ਤੇ ਨਨੂ ਸਸਤਾ ਜਿਨੇ ਲੱਭਉਂ ਆ ਨਾ ਤੇ ਬਹੁਤ ਵੀ ਪ੍ਰੋਬਲਮ ਆਨਾਂ ਕੋ ਰਹਿਣਾ ਵੀ ਦੇ ਰਿਹਾ ਹਾਂ ਤੁਹਾਨੂੰ ਲੈਣ ਆ ਜਾ ਇਹ ਤੇ ਗੱਲ ਸਹੀ ਆ ਜ਼ਰੂਰ ਲੈਣਾ ਲੈਣਾ ਤੇ ਜਿਨੇ ਆਈ ਕੱਲ੍ਹ ਨਹੀਂ ਆ ਚਲੋ ਮੇਰੇ ਭੈਣ ਮਿੰਨੂ ਦਿੱਲੀ ਤੋਂ ਤੇ ਦੇ ਨਾ ਕਰਨਾਲ ਤੱਕ ਲੈ ਆਈ ਸੀ ਚਾਰ ਪੰਜ ਦਿਨ ਮਾ ਮੋ ਰਹੀ ਸੀ ਤੇ ਫਿਰ ਮੈਂ ਇੱਥੇ ਆ ਗਈ ਇਸ ਤੋਂ ਤੇ ਮੱਕਲੀ ਆ ਗਈ ਸੀ ਮੈਂ ਨਹੀਂ ਆਉਣਾ ਕੋਈ ਨਾ ਤੇ ਫਿਰ ਮੈਂ ਵੀ ਜ਼ਬਰਦਸਤੀ ਨਹੀਂ ਕੀਤੀ ਕਿ ਕਿ ਮੈਂ ਚਲੀ ਜਾਣੀ ਹੰਮੀਆ ਮੈਨੂੰ ਪਤਾ ਹੈ ਆਣ ਜਾਣ ਦਾ ਤੋਸ਼ੀ ਇੱਕ ਵਾਰ ਸੁਣਣੀ ਹੈ ਮੇਰੀ ਕਮਾ ਹਾਂ ਹਾਂ ਜਲੋ ਕਾਹ ਚੋਲ ਦਾਨੀਆ ਨਮਮਤਾ ਦਾ ਨਾ ਤੇਰਾ ਤੁਸੀਂ ਜਿਵੇਂ ਖੇਲਦੀਆਂ ਸੀ ਮਮਤਾ ਇਟਾਂ ਦਾ ਰੰਗ ਰਗੜ ਰਗੜ ਕੇ ਐਨੇ ਨੇ ਬਣਾ ਲੈਂਦੀ ਹੈ ਨਾ ਇੱਕ ਵਾਰੀ ਆਹ ਹਾਂ ਇੱਕ ਵਾਰੀ ਇੱਕ ਵਾਰੀ ਮਮਤਾ ਨੇ ਤੈਨੂੰ ਚੁੱਕ ਲਿਆ ਤੇ ਮਮਤਾ ਤੈਨੂੰ ਧੱਕੇ ਨਾ ਚੁੱਕੇ ਹੈ ਤੇ ਉਹ ਤੂੰ ਉਹਦੀ ਗੋਦੀ ਜਾਵੇਂ ਨਾ ਤੇ ਤੂੰ ਉਹਨੇ ਧੱਕੇ ਨਾ ਚੁੱਕਿਆ ਤੂੰ ਉਹਦੀ ਗੋਦੀ ਨਾ ਜਾਵੇਂ ਨਾ ਤੇ ਤੂੰ ਦੇ ਇੱਥੇ ਲਟਕ ਗਈ ਤੇ ਦੰਦੀ ਵੱਢਤੀ ਹਾਂ ਮੈਂ ਆਪਣੀ ਘਰ ਦੇ ਵਿੱਚ ਦੰਦੀ ਮਾਰੀ ਹੋਈ ਅਜੇ ਤੱਕ ਵੀ ਨਿਸ਼ਾਨ ਨਾ ਉਹਦੇ ਉਹਨੇ ਮੈਨੂੰ ਧੱਕੇ ਨਾ ਚੁੱਕ ਲਿਆ ਉਹਦੋਂ ਮੈਂ ਖੋਟੀ ਸੀ ਤੇ ਬੇਨਿਆਣੀ ਸੀ ਮੈਨੂੰ ਕਿ ਭਾਵੇਂ ਵੱਢਣੀ ਤੇ ਮੈਂ ਨਾਲ ਗੁੱਸਾ ਆ ਗਿਆ ਛੇੜ ਆ ਗਿਆ ਮੈਨੂੰ ਉਹਦੇ ਦੰਦੀ ਮਾਰਤੀ ਇੱਥੇ ਲੱਗੀ ਸੀ ਤੋਸ਼ੀ ਮਮਿੰਨ ਲਾਤੀ ਸੀ ਤੇ ਮਹਿੰਦੀ ਮਮਿੰਨ ਕੰਜੀ ਤਰ੍ਹਾਂ ਦਾ ਰੰਗ ਆ ਗਿਆ ਹਾਂ ਇਹਨੂੰ ਇਹ ਕਿਰੋ ਕਲਰ ਹੈ ਇਹ ਤੇ ਹਰੀ ਵੰਗ ਚੜ ਗਿਆ ਇਹ ਤੇ ਹਰੀ ਮਹਿੰਦੀ ਹੈ ਇਹਦਾ ਥੋੜਾ ਵਗਾੜਾ ਕੋਈ ਕਈ ਵਾਰੀ ਹਾਂ ਮਿੰਦੀ ਦਾ ਵੀ ਰੰਗ ਚੜ ਜਾਂਦਾ ਫੇਰ ਕੀ ਹੋ ਗਿਆ ਰੰਗ ਚੜ ਗਿਆ ਤੇ ਕੀ ਹੁੰਦਾ ਹੈ ਐਸੇ ਵੀ ਨਾ ਨਕਲੀ ਮਹਿੰਦੀ ਆ 2 ਮਿੰਟ ਬਸ ਨਾ ਐਦਾਂ ਕਰਕੇ ਆਪਣੇ ਜੂੜਾ ਦੇ ਕਿਤੇ ਨਹੀਂ ਰੰਗ ਡੜੇ ਹਾਂ ਤੇ ਫੇਰ ਤੇਰੇ ਵਾਸਤੇ ਨਕਲੀ ਕਿਤੋਂ ਲਾ ਕੇ ਲੈਣਾ ਪਤਾ ਨਹੀਂ ਘਰੇ ਬੀਜਾਂ ਹਾਂ ਦੇਖੋ ਕਿੰਨੇ ਬੀਜਣ ਆ ਗਏ ਘਰੇ ਬੀਜਾਂ ਅਸਲੀ ਮਹਿੰਦੀ ਲਿਆਓ ਘਰੇ ਜਿਹੜੀ ਪੇਡਾ ਬੀਜੀ ਦਾ ਨਾ ਤੇ ਉਹ ਉਹਦੇ ਇਹਦੇ ਵਿੱਚ ਖਰੇ ਕੀ ਕੈਮੀਕਲ ਪਾਉਂਦੇ ਨੇ ਉਹ ਹੁਣ ਕੱਲੇ ਦੀ ਥੋੜਾ ਰੰਗ ਚੜਦਾ ਕੱਲੇ ਦਾ ਥੋੜਾ ਰੰਗ ਚੜੇਗਾ ਆਪਾਂ ਪੱਤੇ ਤੋੜ ਵੀ ਲਈਏ ਤੇ ਵੇਖੋ ਲੋਕੋ ਵੇਖੋ ਮੰਮੀ ਨੇ ਲਗਾਇਆ வண்டி <laughs> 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 ਇੱਥੇ ਬੜਾ ਵਧੀਆ ਬੜਾ ਵੱਜਦਾ ਇੱਥੇ ਨਾ ਬੱਚੇ ਕਹਿੰਦੇ ਮੋਰ ਆਇਆ ਸੀ ਮੋਰ ਹਾਂਜੀ ਆਇਆ ਸੀ ਇੱਕ ਦਿਨ 4:30 ਤੇ ਵੀ ਆਇਆ ਕਿੱਥੇ ਹੈ ਨਾ ਇੰਨੇ ਖਤਰਨਾਕ ਨੇ ਨਾ ਕਾ ਖਾਰੇ ਨਹੀਂ ਕਾ ਹਰਾ ਹੋਏ ਖੇਤਾਂ ਵਿੱਚ ਤੇ ਕੋਈ ਵੜ ਨਹੀਂ ਲਾਗਦਾ ਜਿਵੇਂ ਉਹਨਾਂ ਨੇ ਵੇਖਿਆ ਉੱਥੋਂ ਕੋਈ ਆ ਗਿਆ ਇਹਨਾਂ ਸਾਰੇ ਗੜੜਲੇ ਵਾਇਸੇ ਕਿਨਾਲੇ ਨਾ ਮੇਰੀ ਵੀ ਹਾਂ ਹਾਥੇ ਨਾਲ ਕੋਈ ਖਾ ਰਹੇ ਇੱਧਰ ਲੋਕ ਆਦੇ ਆਣੇ ਤੁਹਾਨੂੰ ਤਾਂ ਪਤਾ ਕਿ ਕਿ ਭਾਦੀ ਇੱਧਰ ਇੱਕ ਵਾਰੀ ਸਾਡੀ ਦਰੀ ਡਰ ਗਈ ਸੀ ਉਹ ਚੁਪਣ ਗਏ ਠੀਕ ਹੈ ਤੇ ਉਹ ਮੈਂ ਤੇਰੇ ਸਾਰੇ ਕੁੱਤੇ ਆ ਗਏ ਇੱਧਰ ਇੱਕ ਗੱਲ ਉਹ ਹੈ ਨਹੀਂਗਾ ਤੇ ਪੱਠਿਆਂ ਵਾਲਾ ਮਾਲਕ ਪੱਠੇ ਵਾਲਾ ਨਹੀਂ ਵੱਡਣ ਨੂੰ ਜੀ ਕਰ ਰਿਹਾ ਪੱਠੇ ਵੀ ਵੱਡ ਲਈਏ ਥੋੜੇ ਥੋੜੇ ਤਾਂ ਅੱਜ ਪੱਠੇ ਬਣਾ ਲਾਂ ਨਹੀਂ ਨਹੀਂ ਇਹ ਨਾਂਕਵਾਰਾ ਬੱਚਿਆਂ ਨੂੰ ਉਹ ਗੱਲਣ ਗੱਲਣ ਜੇ ਕਿਸੇ ਨੇ ਪੁੱਛ ਲੈਣਾ ਕੀ ਬਣਾਇਆ ਕਹਦੇ ਪੱਠੇ ਵਿਖਾਦੇ ਆ ਇਹ ਤੇ ਜਿੜੀ ਵੀ ਆਈ ਸੀ ਜਿੜੀ ਜਿੜੀ ਕਰ ਰਹੀ ਸੀ ਚਲੋ ਤੇ ਸੋਇਲ ਹੁੰਦੀ ਆ ਨਾ ਉਹ ਆਈ ਸੀ ਉੱਥੇ ਦੇ ਲੈਤੀ ਸੀ ਉਹਦਾ ਲੈ 98 ਕੁਛ ਕਹਿੰਦੇ ਅੱਜ ਤੁਸੀਂ ਮਾਰਦੇ ਛਾਲ ਮੈਂ ਤੈਨੂੰ ਫੜ ਲਾਂਗੀ ஆஹோ <töst> <laughs> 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 ਮਹਿੰਦੀ ਤੇ ਲਾਣੇ ਲੱਗੋ ਬਣਾਣਾ ਕੀ ਆ ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਇੱਥੇ ਮੈਂ ਕਰਦੀ ਪਈ ਆ ਭਾਬੀ ਦਾ ਸਿਰ ਹਾਏ ਹਾਏ ਭਾਬੀ ਦੇ ਦਿਵਾਲ ਇੰਨੇ ਛੋਟੇ ਛੋਟੇ ਆ ਤੇਨ ਆ ਵੀ ਤੁਸੀਂ ਦੁਬਾਰਾ ਵੀ ਕਟਾਏ ਆ ਉਦੋਂ ਦੇ ਤੇ ਵੱਧ ਜਾਣੇ ਚਾਹੀਦੇ ਸੀ ਅੱਜ ਨੂੰ ਕਿੰਨਾ ਸਾਲ ਹੋ ਗਏ 2 ਤਿੰਨ ਸਾਲ ਹੋ ਗਏ ਜਿਹੜੇ ਮੂੰਹ ਜੀ ਵੱਧ ਜਾਣ ਦੇ ਨਾਲ ਉਹਨਾਂ ਨੂੰ ਕੱਟੀਦਾ ਤੁਹਾਡੇ ਕੋਲ ਤੇ ਹੈ ਤੇ ਇਹਨਾਂ ਪਤਾ ਕੀ ਆ ਇੱਕ ਵਾਰੀ ਮੈਂ ਤੇ ਆਈ ਸੀ ਮੈਂ ਬਾਦੀ ਦੇ ਵਾਲ ਕੱਟਦੇ YouTube ਤੇ ਵੇਖਿਆ ਸੀ ਇਦਾਂ ਵਾਲ ਕੱਟੀ ਤੇ ਤੇ ਮੈਂ ਕੱਟੀ ਗਈ ਕੱਟੀ ਗਈ ਪਰ ਚਲਦੇ ਨੇ ਜ਼ਿਆਦਾ ਵਾਲ ਕੱਟਦੇ ਵਾ ਜੂੜਾ ਵੀ ਨਾ ਬਣਿਆ ਅੱਗੇ ਮੇਰੇ ਜੂੜਾ ਦੇ ਅੰਦਰ ਤੋਂ ਹੋਰ ਕੱਟ ਗਏ ਜੂੜਾ ਵੀ ਨਾ ਬਣਿਆ ਤੇ ਇੰਨਾ ਜਿਹ ਕਹਿੰਦੇ ਹਾਏ ਮੇਰੇ ਇੰਨੇ ਜ਼ਿਆਦਾ ਵਾਲ ਕਟ ਤੇ ਮੰਮੀ ਵੀ ਮੈਨੂੰ ਇੰਨਾ ਗੁੱਸੇ ਹੋਈ ਆ ਦੇਖੋ ਜਿਹੜਾ ਕਹਿੰਦੇ ਨਾ ਪਿਆਜ਼ ਦਾ ਤੇ ਰਸ ਲਗਾ ਪਿਆਜ਼ ਦਾ ਪਾਣੀ ਲਗਾ ਲਈਏ ਲਗਾ ਲੋ ਆ ਸਾਡੀ ਭਾਬੀ ਨੇ ਸ਼ੁਰੂ ਕੀਤਾ ਸੀ ਪਿਆਜ਼ ਦਾ ਲਗਾਣਾ ਆ ਸਾਰੇ ਵਾਲ ਚਿੱਟੇ ਕਰ ਬੈਠੇ ਮੈਨੂੰ ਨਾ ਉਹ ਦਿਨ ਪਿਆਜ਼ ਵੜੇ ਨਾਲ ਤੇ ਉਹ ਕਹਿੰਦੇ ਨਾ ਜੋ ਪਾਕੇ ਵਿੱਚ ਸੋਰੋਂ ਪਾਕੇ ਤੇ ਸਿਰ ਨੂੰ ਤੇਲ ਲਾਉਣਾ ਚਾਹੀਦਾ ਪਾਣੀ ਮੈਂ ਵੀ ਲਗਾਉਂਦੀ ਸੀ ਮੈਨੂੰ ਤਨੇ ਚੱਕਰ ਆਣੇ ਸ਼ੁਰੂ ਹੋ ਗਏ ਜਿਹਦਾ ਗਰਮ ਹੁੰਦਾ ਨਾ ਫੇ ਮੈਂ ਮੰਮੀ ਨੂੰ ਦੱਸਿਆ ਤਾਂ ਮਮੀ ਕਹਿੰਦੇ ਗਰਮ ਹੁੰਦੀ ਐ ਸੋਰੋਂ ਹੋਣਾ ਫਿਰ ਆਪਾਂ ਹਟਾ ਦਿੱਤਾ ਫਿਰ ਮੈਨੂੰ ਚੱਕਰ ਆਣੇ ਲੱਗੇ ਇਦਾਂ ਬੜਾ ਬਹੁਤ ਜ਼ਿਆਦਾ ਚੱਕਰ ਉਹਦੇ ਨਾਮ ਲੱਗੇ ਸੀ ਗਰਮ ਹੁੰਦਾ ਨਾ ਉਹ ਤੇਲ ਕਿਉਂਕਿ ਹਰ ਚੀਜ਼ ਦੇਖ ਕੇ ਨਾ ਆਪਣੇ ਆਪ ਤੇ ਨਾ ਟਰਾਈ ਨਹੀਂ ਕਰਨੀ ਚਾਹੀਦੀ ਕਦੇ ਵੀ ਨਹੀਂ ਕਿਉਂਕਿ ਕਈ ਚੀਜ਼ਾਂ ਸਾਨੂੰ ਸੂਟ ਕਰਦੀਆਂ ਸਾਡੀ ਬੋਡੀ ਨੂੰ ਵੀ ਸਹੀ ਰਹਿੰਦੀਆਂ ਕਈ ਨਹੀਂ ਰਹਿੰਦੀਆਂ ਇਸ ਕਰਕੇ ਜੇ ਪਿਆਜ਼ ਵਾਲਾ ਜਿਹੜਾ ਟ੍ਰਿਕ ਹੈ ਨਾ ਸਾਰਿਆਂ ਤੇ ਕੰਮ ਨਹੀਂ ਆਉਂਦਾ ਆ ਸਾਡੀ ਭਾਬੀ ਤੇ ਗੰਜੀ ਹੁੰਦੀ ਆ ਵੇਲੇ ਬਾੜ ਵੇਲੇ ਜਿੰਨੇ ਕਹਿ ਕੇ ਉਹਨੇ ਕਿ ਧੰਨਵਾਦੋ ਤੇ ਆ ਲੱਗੀਆਂ ਮੈਂ ਮੀਡੀ ਕਰਨ ਅਸੀਂ ਮੈਨੂੰ ਆਣੀ ਹੁੰਦੀ ਕੋ ਨਹੀਂ ਆ ਤੁਹਾਡੇ ਵੀਰਾਂ ਵੀ ਤੇ ਕਿਹਾ ਕਰਦੇ ਨੇ ਹੈ ਮਿੱਡੀਆਂ ਕਰਦੇ ਨਹੀਂ ਮਿੱਡੀਆਂ ਵਾਲੀ ਗੁੱਤ ਕਰਾਂਗੇ ਅਜ ਮੈਂ ਭਾਬੀ ਦੀ ਆਂਦੀ ਤਾਂ ਕੋਈ ਨਹੀਂ ਪਰ ਟਰਾਈ ਕਰਾਂਗੇ ਮਿੱਡੀਆਂ ਉਹ ਤੇ ਜਿਹੜੀ ਬਹੁਤ ਸੋਣੀ ਬਣਦੀ ਹੈ ਫਰੈਂਚ ਮਮਾ ਹੂੰ ਇਹ ਮਿੱਡੀਆਂ ਤੇ ਆਂਦੀ ਨਹੀਂ ਨਹੀਂ ਸਿੰਪਲ ਸਿੰਪਲ ਕਰਾਂਗੇ ਮਹਿੰਦੀ ਲਾਉਣੀ ਹੈ ਨਾ ਤੁਸੀਂ ਤੇਲ ਨਾ ਲਾਇਓ ਸੇ ਮੈਂ ਵੀ ਨਹੀਂ ਲਾਉਂਦੀ ਮਹਿੰਦੀ ਲਗਾਉਣੀ ਹੈ ਤੈਨੂੰ ਤੇਲ ਨਹੀਂ ਕਰਨਾ ਤੇਲ ਨਾ ਲਾ ਮੈਂ ਵੀ ਲਗਾਣਾ ਹੈ ਨਾ ਹੂੰ ਫਿਰ ਟਾਈਮ ਨਾ ਮਹਿੰਦੀ ਲਗਾਵਾਂਗੀ ਕੱਲ ਸਰੇ ਸਰੇ ਲਗਾ ਲਵੇ ਬੱਸ ਹੋਣਾ ਸੀ ਵੀ ਕਰੀਏ ਜਾਣ ਦੀ ਤਿਆਰੀਆਂ ਐ ਕਿੰਨੀ ਸੋਹਣੀ ਹਵਾ ਚੱਲਣ ਦੀ ਆ ਬਹੁਤ ਵਧੀਆ ਚੱਲਦੀ ਹੈ ਸਾਡਾ ਛੋਟਾ ਘਰ ਅੱਥਰ ਬੈਠਾ ਏਸੀ ਚ ਲਾ ਕੇ ਮੈਂ ਕਿਹਾ ਵੀ ਸੀ ਉੱਪਰ ਆ ਜਾ ਇੰਨੀ ਸੋਹਣੀ ਹਵਾ ਚੱਲਣ ਦੀ ਆ ਆਹੇ ਤਾਂ ਮਜ਼ਾ ਹੁੰਦਾ ਹੈ ਹਵਾ ਦਾ ਮੇਰੇ ਵਾਸਤੇ ਇੱਥੇ ਜੇ ਆ ਜਾਣਾ ਇਹਨਾਂ ਦੇ ਲੱਗ ਜਾਂਦੇ ਨੇ ਮੇਰੇ ਜਾਣੀ ਮਾਣੀ ਨਹੀਂ ਕਰਦੇ ਕਿਵੇਂ ਆ ਜਾਮ ਬੱਚਿਆਂ ਦੀ ਪੜਾਈਆਂ ਜੜਾ ਕਿੱਤੀ ਕਿੱਥੇ ਆ ਮਿੱਟੀ ਤਾਂ ਕੋਈ ਗੱਲ ਹਾਏ ਗੱਲ ਤੇ ਰੋਕ ਢੰਗ ਤੇ ਹੋਵੇ ਹਾਏ ਤੇ ਰੋਕ ਢੰਗ ਤੇ ਆਨੇ ਬੰਨਾ ਨਹੀਂ ਰੋਕ ਢੰਗ ਇੱਥੋਂ ਬੰਦਾ ਹੈ ਮਿੱਟੀ ਦਾ ਹਾਂ ਇਹ ਤਾਂ ਬੰਦਾ ਇੱਕ ਮੰਮੀ ਆ ਦੇਖ ਲੈ ਹੱਥ ਚ ਵਾੜ ਲਿੱਤੀ ਇੱਥੋਂ ਬੰਦਾ ਰੋਕ ਢੰਗ ਇੱਥੋਂ ਨਹੀਂ ਬੰਦਾ ਫੂੜ ਫੂੜੀ ਜਿਹਾ ਨਹੀਂ ਬੰਦਾ ਚੱਲ ਤੁਹਾਡਾ ਰੋਕਾਂਗਾ ਪੈਤਕੜਾ ਦੇ ਤੋ ਅਸੀਂ ਹੋਏ ਗੁੱਤਾ ਤੇ ਮੇਰੀ ਬਹੁਤ ਸੋਣੀ ਮੇਡੀਆਂ ਕਿਤੀਆਂ ਜੋ ਮੈਂ ਜਾ ਕੇ ਸ਼ੀਸ਼ੇ 'ਚ ਦੇਖਿਆ ਨੱਤ ਦਾ ਜਲੂਸ ਕੱਟਦਾ ਮੇਰਾ ਤੁਸੀਂ ਤੇ ਮੈਂ ਤੇ ਪਹਿਲੀ ਕਿਹਾ ਸੀ ਮੀਟਿੰਗ ਮੈਨੂੰ ਕਰਨੀ ਨਹੀਂ ਆਉਂਦੀ ਹੈ ਉਹ ਮੈਂ ਟਰਾਈ ਕੀਤੀ ਸੀ ਹਾਂ ਤੇ ਵਾਲ ਵੀ ਮੈਨੂੰ ਕੱਟਣੇ ਨਹੀਂ ਆ ਤੁਸੀਂ ਉਹ ਵੀ ਮੈਂ ਟਰਾਈ ਤੁਹਾਡੇ ਉਹ ਵੀ ਮੇਰੇ ਤੇ ਟਰਾਈਆਂ ਸਾਰੇ ਕੰਮ ਮੇਰੇ ਲੈਣੀ ਹੁੰਦੀ ਉਹ ਵੀ ਤੁਹਾਡੇ ਮੈਂ ਨਹੀਂ ਤੁਹਾਡੇ ਕੋਲ ਟਰਾਈ ਕਰਵਾਣੀ ਟਰਾਈ ਆ ਕੇ ਸਮਝੋ ਗੱਲ ਮੈਂਦੀ ਮੈਂ ਲਵਾਣੀ ਨਹੀਂ ਤੁਹਾਡੇ ਜਾਣ ਤੋਂ ਬਾਅਦ ਹੁਣ ਮੈਂ ਮੈਂਦੀ ਲਵਾਣੀ ਹੈ ਸਾਰੀ ਚੀਜ਼ ਟਰਾਈ ਕਰਨੀ ਹੈ ਚੀਜ਼ ਜੀ ਟਰਾਈ ਕਰਨੀ ਹੈ ਚੀਜ਼ ਜੀ ਟਰਾਈ ਮੈਨੇ ਕਰਾਣੀ ਤੁਹਾਡੇ ਕੋਲ ਚੱਲੋ ਜੀ ਤੁਹਾਨੂੰ ਇਹ ਸਾਡਾ ਬਲੌਗ ਕਿਦਾਂ ਦਾ ਲੱਗਾ ਇੱਥੇ ਆਪਾਂ ਆਪਣੇ ਬਲੌਗ ਦਾ ਕਰਦੇ ਐਂਡ ਸਭ ਨੂੰ ਸੱਸ